ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ ਦਸ਼ਮੇਸ਼ ਨਗਰ ਗਲੀ ਨੰਬਰ 2। ਤੇ ਬਾਕੀ ਆਪਣਾ ਜਿਹੜਾ ਚੈਨਲ ਆ ਜੀ, ਇਹਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੋ, ਕਮੈਂਟ ਕਰੋ ਤੇ ਜਿਹੜੇ ਨਵੇਂ ਨੇ ਉਹ ਸਬਸਕ੍ਰਾਈਬ ਕਰੋ ਤੇ ਪੁਰਾਣੇ ਵੀਡੀਓ ਦਾ ਆਨੰਦ ਲਓ। ਅੱਜ ਆਪਾਂ ਲੈ ਕੇ ਆਏ ਹਾਂ ਜੀ ਦੁਬਾਰਾ ਟਾਈ ਡਾਈ ਦੀਆਂ ਤੇ ਜੈਪੁਰੀ ਚੁੰਨੀਆਂ ਬਾਈ ਦੀਆਂ ਜੀ, ਕਿਉਂਕਿ ਬੰਦਣੀ ਦੀਆਂ ਜੈਪੁਰੀ ਦੀਆਂ ਚੁੰਨੀਆਂ ਲੋਕਾਂ ਨੇ ਬੜੀਆਂ ਮੰਗੀਆਂ ਸੀ, ਪਰ ਆਪਣੇ ਕੋਲੇ ਖਤਮ ਹੋ ਗਈਆਂ ਸੀ। ਆਰਡਰ ਤਾਂ ਆਪਣਾ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਆ ਗਿਆ ਸੀ, ਪਰ ਅਸੀਂ ਵੀਡੀਓ ਵਿਸਾਖੀ ਤੋਂ ਬਾਅਦ ਤਾਂ ਬਣਾਈ ਹੈ ਕਿਉਂਕਿ 2 ਦਿਨ ਅਸੀਂ ਗੁਰੂ ਘਰ ਜਾਂਦੇ ਰਹੇ ਹਾਂ ਜੀ, ਇਸ ਕਰਕੇ ਅਸੀਂ ਵੀਡੀਓ ਵੀ ਨਹੀਂ ਪਾਈਆਂ 2 ਦਿਨ। ਆ ਗਿਆ ਜੀ ਪਹਿਲਾ ਕਲਰ। ਇਹ ਚੁੰਨੀਆਂ ਜੀ 2.25 ਤੋਂ 2.5 ਹੁੰਦੀਆਂ ਜੀ, ਕਿਉਂਕਿ ਕੁਛ ਸੁੰਗੜ ਸੰਗੜ ਜਾਂਦੀਆਂ, ਕਟਿੰਗ ਤਾਂ ਢਾਈ ਕਰਦੇ ਪਰ ਕੁਛ ਸੁੰਗੜ ਜਾਂਦੀਆਂ ਇਹ ਢਾਈ ਚੋਂ 2.25 ਮਾੜੀਆਂ ਮੋਟੀਆਂ ਉੱਤੇ ਰਹਿ ਜਾਂਦੀਆਂ ਜੀ, ਢਾਈ ਵੀ ਹੁੰਦੀਆਂ। ਆ ਲਓ ਜੀ, ਇਹ ਆ ਗਿਆ ਜੀ ਪਹਿਲਾ ਕਲਰ, ਇਹ ਆ ਜੀ ਟਾਈ ਡਾਈ ਦੀਆਂ ਚੁੰਨੀਆਂ। ਸਾਰੀਆਂ ਚੁੰਨੀਆਂ 'ਚ ਜੀ ਡਿਜ਼ਾਈਨ ਬਣਿਆ ਹੋਇਆ, ਸਾਰੀਆਂ ਚੁੰਨੀਆਂ 'ਚ ਹੀ ਐਵੇਂ ਜੀ ਕਰਾ। ਦੇਖੋ ਜੀ ਡੱਬੀਆਂ, ਕਿਸੇ 'ਚ ਵੱਡੀਆਂ, ਕਿਸੇ 'ਚ ਛੋਟੀਆਂ, ਕਿਸੇ 'ਚ ਲਾਈਨਾਂ। ਕੱਲੀਆਂ ਇਹ ਵੀ ਪਲੇਨ ਚੁੰਨੀਆਂ ਨਹੀਂ ਹੈਗੀਆਂ, ਇਹਨਾਂ ਦੇ ਵਿੱਚ ਡਿਜ਼ਾਈਨ ਹੈ ਜੀ। ਆ ਗਿਆ ਜੀ ਦੂਜਾ ਕਲਰ। ਆ ਦੇਖੋ, ਆਹ ਵੱਡੀਆਂ ਡੱਬੀਆਂ ਵਾਲੀ ਆ, ਤੁਹਾਨੂੰ ਦਿਖ ਰਿਹਾ ਹੋਣਾ, ਪੂਰੀਆਂ ਡੱਬੀਆਂ ਦਿਖਦੀਆਂ ਇਹਦੇ 'ਚ। ਆ ਦੇਖੋ ਜੀ, ਸਾਰੀਆਂ ਚੁੰਨੀਆਂ 'ਚ ਡਿਜ਼ਾਈਨ ਹੈ ਜੀ, ਕਿਸੇ 'ਚ ਬਰੀਕ, ਮੋਟੀਆਂ, ਪਤਲੀਆਂ, ਲੰਮੀਆਂ ਲਾਈਨਾਂ, ਸਾਰੀਆਂ 'ਚ ਡਿਜ਼ਾਈਨ ਹੈ, ਪਰ ਹੈ ਇਹ ਪੱਕੇ ਰੰਗਾਂ ਦੀਆਂ ਟਾਈ ਡਾਈ। ਤੁਸੀਂ ਕਿਸੇ ਵੀ ਸੂਟ ਨਾਲ ਲੈ ਸਕਦੇ ਹੋ, ਕਾਟਨ ਦੀਆਂ ਇਹ ਚੁੰਨੀਆਂ ਜੀ, ਮਤਲਬ ਆਪਣੇ ਕਿਸੇ ਸੂਟ ਨਾਲ ਲੈ ਸਕਦੇ ਹੋ ਕਿਉਂਕਿ ਇਹ 'ਚ ਕਈ ਰੰਗ ਹੁੰਦੇ ਆ ਜੀ। ਆ ਦੇਖੋ, ਆ ਲਓ ਜੀ, ਸਾਰੀਆਂ 'ਚ ਡਿਜ਼ਾਈਨ ਬਣੇ ਹੋਏ ਆ ਜੀ। ਆ ਲਓ ਜੀ, ਆ ਲਓ ਜੀ, ਇਹਦੇ 'ਚ ਲਾਈਨਾਂ ਚੁੰਨੀ 'ਚ, ਇਹਦੇ 'ਚ ਫੇਰ ਡੱਬੀਆਂ ਆ ਗਈਆਂ। ਸਕਰੀਨਸ਼ਾਟ ਲਈ ਜਾਓ ਜੀ। ਆ ਦੇਖੋ, ਇਹ 'ਚ ਵੱਡੀਆਂ ਡੱਬੀਆਂ, ਇਹਦੇ 'ਚ ਹੈਗਾ ਬਲੈਕ, ਔਰੇਂਜ, ਫਰੋਜੀ ਤੇ ਖਾਕੀ ਆ। ਕਈ ਕਈ ਕਲਰ ਹੁੰਦੇ ਆ ਜੀ, ਕਈ ਸੂਟਾਂ ਨਾਲ ਚੱਲ ਜਾਂਦੀਆਂ। ਇਹ 'ਚ ਬਰੀਕ ਡੱਬੀਆਂ ਜੀ। ਆ ਦੇਖੋ, ਆ ਦੇਖੋ ਜੀ, ਆ ਗਿਆ ਜੀ। ਸਾਰੀ ਆ ਰਹੀ ਹੈ ਚੁੰਨੀ। ਆ ਲਓ ਜੀ, ਇਹ 'ਚ ਬਹੁਤ ਵੱਡੀਆਂ ਡੱਬੀਆਂ। ਇਹ ਚੁੰਨੀਆਂ ਡਿਜ਼ਾਈਨਰ ਵੀ ਹੈ ਤੇ ਡਿਜ਼ਾਈਨਾਂ ਦੇ ਨਾਲ ਇਹ ਟਾਈ ਡਾਈ ਵੀ ਹੈ। ਆ ਦੇਖੋ ਜੀ, ਆ ਗਈ ਜਮਾਂ ਬਰੀਕ ਡੱਬੀ, ਜਿਵੇਂ ਟੈਵੀ ਦੀ ਚੁੰਨੀ ਹੁੰਦੀ ਹੈ ਜੀ। ਚੁੰਨੀਆਂ ਆਪਣੇ ਕੋਲੇ ਬਹੁਤ ਆਈਆਂ ਜੀ, ਦਿਖਾਉਂਦੇ ਦਿਖਾਉਂਦੇ ਵੀ ਥੱਕ ਜਾਂਗੇ। ਹਾਂ, ਫੇਰ ਬਰੀਕ ਡੱਬੀ ਦੀ ਆ ਗਈ। ਖੁੱਲੀਆਂ ਡੁੱਲੀਆਂ ਚੁੰਨੀਆਂ ਜੀ ਇਹ।
ਆਹ ਲਓ ਜੀ, ਆਹ ਲਓ ਜੀ, ਆ ਗਈਆਂ ਜੀ ਬੰਦਣੀ ਦੀਆਂ, ਜੈਪੁਰੀ ਵੀ ਕਹਿ ਦਿੰਦੇ ਇਹਨਾਂ ਨੂੰ। ਆਹ ਲਓ ਜੀ, ਫੋਟੋ ਲੈ ਲਿਆ ਕਰੋ ਜੀ, ਫੋਟੋ ਤੋਂ ਚੁੰਨੀ ਦਾ ਪਤਾ ਲੱਗ ਜਾਂਦਾ। ਤੇ ਚੁੰਨੀਆਂ ਦੀ ਕੀਮਤ ਹੈ ਜੀ ਸਿਰਫ 150 ਰੁਪਈਆ। ਇਹ ਪਹਿਲਾਂ ਵਾਲਾ ਹੀ ਹੈ ਜੀ, ਪਹਿਲਾਂ ਵਾਲੇ ਰੇਟ 'ਤੇ ਚੱਲ ਰਹੀਆਂ 150 ਵਾਲੀਆਂ ਚੁੰਨੀਆਂ ਇਹ ਬੰਦਨੀ ਦੀਆਂ, ਕਾਟਨ ਦੀਆਂ ਚੁੰਨੀਆਂ 150 ਦੀ ਇੱਕ ਚੁੰਨੀ ਹੈ। ਹੁਣ ਮੈਂ ਡਿਲੀਵਰੀ ਵਾਲਾ ਰੇਟ ਨਹੀਂ ਬੋਲਦੀ, ਫਿਰ ਬੁੜੀਆਂ ਸਮਝ ਜਾਂਦੀਆਂ ਵੀ ਖਾਨੀ 50 ਰੁਪਈਆਂ 'ਚ ਤਿੰਨ ਚੁੰਨੀਆਂ ਦਿੰਦੇ ਆ, ਪੰਗਾ ਪੈ ਜਾਂਦਾ। ਆਹ ਲਓ ਜੀ, ਡਿਲੀਵਰੀ ਚਾਰਜ ਤੁਸੀਂ ਮੌਕੇ 'ਤੇ ਪੁੱਛ ਲਿਓ ਜੀ। ਆਹ ਲਓ ਜੀ, ਸਾਰਾ ਬੰਦਨੀ ਦਾ ਮਾਲ ਹੈ ਜੀ ਇਹ, ਜੈਪੁਰੀ ਵੀ ਕਹਿ ਦਿੰਦੇ ਇਹਨਾਂ ਨੂੰ। ਇਹ ਬਾਹਰ ਅੰਦਰ ਲਈਆਂ ਬਹੁਤ ਸੋਹਣੀਆਂ ਲੱਗਦੀਆਂ ਜੀ। ਜੈਪੁਰੀ ਮਾਲ ਚੱਲ ਰਿਹਾ ਜੀ, ਚੁੰਨੀ ਦੀ ਕੀਮਤ ਹੈ ਜੀ ਸਿਰਫ 150 ਰੁਪਈਆ। ਆਹ ਲਓ ਜੀ, ਆਹ ਲਓ ਜੀ, ਆਹ ਲਓ ਜੀ। ਗਰਮੀ ਆ ਗਈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਲੁੱਟਾਂ ਖੋਹਾਂ ਵਾਲਿਆਂ ਤੋਂ ਬੜਾ ਡਰ ਲੱਗਦਾ, ਬਹੁਤ ਚੋਰੀਆਂ ਚਾਰੀਆਂ ਹੋ ਰਹੀਆਂ। ਕੋਲੇ ਭਾਵੇਂ ਅਗਲੇ ਦੇ 10 ਰੁਪਈਏ ਹੋਣ ਤੇ ਅਗਲਾ ਗਲ ਘੁੱਟ ਕੇ ਤੁਰ ਜਾਂਦਾ ਜੀ ਵੀ ਪੈਸੇ ਕੱਢ, ਪੈਸੇ ਕੱਢ, ਪੈਸੇ। ਤੁਹਾਨੂੰ ਪਤਾ ਸਭ ਦੀਆਂ ਕਬੀਲਦਾਰੀਆਂ ਕਿਹਦੇ ਕੋਲੇ ਹੁੰਦੇ ਆ। ਤੇ ਪਲੀਜ਼ ਮੈਂ ਕਹਿਣਾ ਚਾਹੁੰਦੀ ਹਾਂ ਤੁਹਾਨੂੰ ਵੀ ਸੁਬਾਹ 10 ਵਜੇ ਤੋਂ ਪਹਿਲਾਂ ਤੇ ਸ਼ਾਮ ਨੂੰ 4 ਵਜੇ ਤੋਂ ਬਾਅਦ ਆ ਜਾਇਆ ਕਰੋ ਜੀ, ਕਿਉਂਕਿ ਦਿਨੇ ਬਹੁਤ ਡਰ ਲੱਗਦਾ, ਐ ਨਹੀਂ ਪਤਾ ਲੱਗਦਾ ਵੀ ਕਸਟਮਰ ਹੈ ਜਾਂ ਕੌਣ ਆ ਬੰਦਾ, ਬਾਹਰ ਖੋਲ੍ਹਣਾ ਪੈਂਦਾ ਜੀ। ਬਹੁਤ ਘਟਨਾਵਾਂ ਮਾੜੀਆਂ ਹੋ ਰਹੀਆਂ, ਲੋਕਾਂ ਨੇ ਬਹੁਤ ਸਮਾਂ ਮਾੜਾ ਲਿਆ ਤਾ ਮਾੜੇ ਲੋਕਾਂ ਨੇ ਜੀ। ਆਹ ਸੀ ਆਪਣਾ ਜੀ ਲਾਸਟ ਕਲਰ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸੁਬਾਹ 10 ਵਜੇ ਤੋਂ ਪਹਿਲਾਂ ਤੇ ਸ਼ਾਮ ਨੂੰ 4 ਵਜੇ ਤੋਂ ਬਾਅਦ ਆ ਜਾਇਆ ਕਰੋ ਜੀ ਕੱਪੜਾ ਲੈਣ, ਕਿਉਂਕਿ ਦੁਪਹਿਰੇ ਬੜਾ ਔਖਾ ਲੱਗਦਾ, ਕਿਉਂਕਿ ਨਹੀਂ ਪਤਾ ਲੱਗਦਾ ਵੀ ਬੰਦਾ ਕੌਣ ਆ, ਵੀ ਅਗਲਾ ਕਹਿੰਦਾ ਕਸਟਮਰ ਹੈ। ਇਸ ਕਰਕੇ ਬਸ ਮੈਂ ਬੋਲ ਰਹੀ ਹਾਂ, ਤਿੱਖੜ ਦੁਪਹਿਰੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਦੇਵੇ। ਬਾਕੀ ਜਿਹੜੇ ਮੇਰੇ ਪੱਕੇ ਕਸਟਮਰ ਆ ਜੀ, ਉਹ ਤਾਂ ਮੈਨੂੰ ਫੋਨ ਕਰਕੇ ਆਉਂਦੇ, ਮੈਨੂੰ ਪਤਾ ਲੱਗ ਜਾਂਦਾ, ਉਹ ਦੱਸ ਵੀ ਦਿੰਦੇ ਵੀ ਇਹ ਇਸ ਵੇਲੇ ਆਵਾਂਗੇ। ਜਿਨ੍ਹਾਂ ਨੂੰ ਮੈਂ ਜਾਣਦੀ ਹੁੰਦੀ ਉਹਨਾਂ ਨੂੰ ਤਾਂ ਮੈਂ ਬਾਹਰ ਖੋਲ੍ਹ ਦਿੰਦੀ ਹਾਂ, ਜਿਨ੍ਹਾਂ ਨੂੰ ਜਾਣਦੀ ਨਹੀਂ ਹੁੰਦੀ ਤੇ ਸ਼ੱਕ ਜਿਹਾ ਪੈ ਜੇ, ਫਿਰ ਥੋੜ੍ਹਾ ਔਖਾ ਹੋ ਜਾਂਦਾ ਵੀ ਪਤਾ ਨਹੀਂ ਲੱਗ ਰਿਹਾ ਕਿਵੇਂ ਕੁਛ ਹੈ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰਿਆ ਕਰੋ ਜੇ ਦੁਪਹਿਰੇ ਆਉਣਾ ਗਾ, ਤੇ ਨਹੀਂ ਸੁਬਾਹ 10 ਵਜੇ ਤੋਂ ਪਹਿਲਾਂ ਤੇ ਸ਼ਾਮ ਨੂੰ 4 ਵਜੇ ਤੋਂ ਬਾਅਦ ਜਦੋਂ ਮਰਜ਼ੀ ਆਓ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।